ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਭਗਤ ਕਬੀਰ ਸਾਹਿਬ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਗੁਰਬਾਣੀ ਪ੍ਰਮਾਨ ਹੈ। ਬਹੁ ਪਰਪੰਚ ਕਰ ਪਰ ਧਨ ਲਿਆਵੈ। ਬਹੁ ਪਰਪੰਚ ਦਾ ਮਤਲਬ ਹੈ ਕਈ ਤਰ੍ਹਾਂ ਦੀਆਂ ਠੱਗੀਆਂ ਕਰਨੀਆਂ। ਪਰ ਕਹਿੰਦੇ ਨੇ ਪਰਾਇਆ। ਮਹਾਰਾਜ ਕਹਿੰਦੇ ਭਾਈ ਮਨੁੱਖ ਜਿਹੜਾ ਹੈ, ਇਹ ਮਨੁੱਖ ਤੂੰ ਕਈ ਤਰ੍ਹਾਂ ਦੀਆਂ ਠੱਗੀਆਂ ਕਰਕੇ ਪਰਾਇਆ ਧਨ ਜਿਹੜਾ ਉਹ ਆਪਣੇ ਘਰ ਵਿੱਚ ਲਿਆਉਂਦਾ ਹੈ ਔਰ ਘਰ ਵਿੱਚ ਲਿਆ ਕੇ ਸੁਤ ਦਾਰਾ ਪਹਿ ਆਨ ਲੁਟਾਵੈ, ਆਪਣੇ ਪਰਿਵਾਰ ਦੇ ਹਵਾਲੇ ਕਰ ਦਿੰਦਾ ਹੈ। ਸੁਤ ਕਹਿੰਦੇ ਨੇ ਪੁੱਤਰ ਨੂੰ, ਦਾਰਾ ਕਹਿੰਦੇ ਨੇ ਘਰ ਵਾਲੀ ਨੂੰ, ਲੁਟਾਵੇ ਦਾ ਮਤਲਬ ਹੈ ਹਵਾਲੇ ਕਰ ਦੇਣਾ, ਵੀ ਤੂੰ ਆਪਣੇ ਪਰਿਵਾਰ ਦੇ ਹਵਾਲੇ ਕਰ ਦਿੰਦਾ ਹੈ। ਪਰ ਕਹਿੰਦੇ ਹੇ ਭੁੱਲੇ ਹੋਏ ਮਨ, ਇੱਕ ਗੱਲ ਇਹ ਪੱਕੀ ਕਰ ਲੈ ਆਪਣੇ ਮਨ ਵਿੱਚ ਕਿ ਮਨ ਮੇਰੇ ਭੂਲੇ ਕਪਟ ਨਾ ਕੀਜੈ। ਕਪਟ ਦਾ ਮਤਲਬ ਹੁੰਦਾ ਧੋਖਾ ਕਰਨਾ ਜਾਂ ਠੱਗੀ ਕਰਨੀ। ਵੀ ਹੇ ਮੇਰੇ ਭੁੱਲੇ ਹੋਏ ਮਨ, ਰੋਜੀ ਆਦਿਕ ਦੀ ਖਾਤਰ ਕਿਸੇ ਨਾਲ ਧੋਖਾ ਫਰੇਬ ਨਾ ਕਰਿਆ ਕਰ।
ਅੰਤ ਨਵੇਰਾ ਤੇਰੇ ਜੀ ਪਹਿ ਲੀਜੈ,
ਕਿਉਂਕਿ ਆਖਰ ਨੂੰ, ਨਵੇਰਾ ਦਾ ਮਤਲਬ ਹੁੰਦਾ ਫੈਸਲਾ ਜਾਂ ਲੇਖਾ ਜਾਂ ਹਿਸਾਬ ਕਿਤਾਬ। ਤੇਰੇ ਜੀ ਪੈ ਵੀ ਤੇਰੀ ਜਿੰਦ ਪਾਸੋਂ ਆਖਰ ਨੂੰ ਇਹਨਾਂ ਮੰਦ ਕਰਮਾਂ ਦਾ, ਧੋਖੇ ਫਰੇਬ ਦੁਆਰਾ ਕੀਤੇ ਹੋਏ ਕੰਮਾਂ ਦਾ ਇਹ ਤੇਰੀ ਜਿੰਦ ਤੋਂ ਹਿਸਾਬ ਕਿਤਾਬ ਲਿਆ ਜਾਣਾ। ਕਿਸੇ ਨੇ ਵੀ ਆਖਰਲੀ ਸਮੇਂ ਤੇਰੇ ਨਾਲ ਨਹੀਂ ਖੜਨਾ। ਰਹਾਉ। ਛਿਨ ਛਿਨ ਤਨ ਛੀਜੈ ਜਰਾ ਜਨਾਵੈ। ਛਿਨ ਛਿਨ ਦਾ ਮਤਲਬ ਹੈ ਪਲ ਪਲ ਵਿੱਚ, ਛੀਜੈ ਦਾ ਮਤਲਬ ਹੈ ਕਮਜ਼ੋਰ ਹੋਣਾ, ਜਰਾ ਕਹਿੰਦੇ ਨੇ ਬੁਢੇਪੇ ਨੂੰ। ਵੀ ਵੇਖ, ਇਹਨਾਂ ਠੱਗੀਆਂ ਵਿੱਚ ਹੀ ਤੂੰ ਸਾਰੀ ਉਮਰ ਲੰਘਾ ਦਿੱਤੀ, ਸਹਿਜੇ ਸਹਿਜੇ ਤੇਰਾ ਆਪਣਾ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ, ਤੇਰੇ ਚਿਹਰੇ 'ਤੇ ਬੁਢੇਪੇ ਦੀਆਂ ਨਿਸ਼ਾਨੀਆਂ ਆ ਰਹੀਆਂ ਹਨ। ਸੋਚ ਲੈ ਵੀ ਅਬ ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਵੀ ਜਦੋਂ ਤੂੰ ਬੁੱਢਾ ਹੋ ਗਿਆ, ਹਿੱਲਣ ਜੋਗਾ ਨਾ ਰਿਹਾ, ਤਦੋਂ ਇਹਨਾਂ ਵਿੱਚੋਂ ਜਿਨ੍ਹਾਂ ਦੀ ਖਾਤਰ ਠੱਗੀਆਂ ਮਾਰਦਾ ਫਿਰਦਾ ਹੈ, ਕਿਸੇ ਨੇ ਵੀ ਤੇਰੇ ਬੁੱਕ ਵਿੱਚ ਪਾਣੀ ਨਹੀਂ ਪਾਉਣਾ।
ਕਹਿਤ ਕਬੀਰ ਕੋਈ ਨਹੀਂ ਤੇਰਾ,
ਕਬੀਰ ਸਾਹਿਬ ਆਖਦੇ ਨੇ ਵੀ ਹੇ ਜਿੰਦੇ, ਕਿਸੇ ਨੇ ਵੀ ਤੇਰਾ ਸਾਥੀ ਨਹੀਂ ਬਣਨਾ। ਹਿਰਦੈ ਰਾਮ ਕੀ ਨ ਜਪੈ ਸਬੇਰਾ। ਹਿਰਦੇ ਦੇ ਵਿੱਚ ਪ੍ਰਮਾਤਮਾ ਅਸਲ ਸਾਥੀ ਹੈ, ਉਹੀ ਸਭਨਾਂ ਦਾ ਸਾਥੀ ਹੈ। ਤੂੰ ਵੇਲੇ ਸਿਰ, ਭਾਵ ਹੁਣੇ ਹੁਣੇ, ਉਸ ਪਰਮਾਤਮਾ ਨੂੰ ਕਿਉਂ ਨਹੀਂ ਆਪਣੇ ਹਿਰਦੇ ਵਿੱਚ ਸਿਮਰਦੀ ਹੈ ਜਿੰਦੇ? ਉਸ ਪਰਮਾਤਮਾ ਤੋਂ ਬਿਨਾਂ ਤੇਰਾ ਅਸਲ ਸਾਥੀ ਕੋਈ ਨਹੀਂ। ਸਭ ਸੁੱਖਾਂ ਦੇ ਸੰਗੀ ਹਨ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਹੁ ਦਿਸ ਘੇਰੈ। ਪਰ ਕਹਿੰਦੇ ਜਦੋਂ ਕੋਈ ਬਿਪਤਾ ਦਾ ਸਮਾਂ ਆ ਜਾਂਦਾ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਕਹਿੰਦੇ ਬਿਪਤਾ ਦੇ ਸਮੇਂ, ਔਖੇ ਵੇਲੇ ਸਭ ਸਾਥ ਛੱਡ ਜਾਂਦੇ ਹਨ। ਇੱਕ ਪਰਮਾਤਮਾ ਹੈ ਜਿਹੜਾ ਦੁੱਖ ਵਿੱਚ ਵੀ ਤੇ ਸੁੱਖ ਵਿੱਚ ਵੀ ਜੀਵ ਦੇ ਅੰਗ ਸੰਗ ਹੈ। ਪਰਮਾਤਮਾ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸਹਾਈ ਹੁੰਦਾ ਹੈ। ਜਿਹੜਾ ਸਦਾ ਦਾ ਸਾਥੀ, ਉਸ ਪਰਮਾਤਮਾ ਨੂੰ ਸਿਮਰੀਏ ਔਰ ਇਸੇ ਵਿੱਚ ਹੀ ਸਾਡਾ ਸਭ ਦਾ ਭਲਾ ਹੈ। ਪਰਮਾਤਮਾ ਸਭਨਾਂ ਪਰ ਮਿਹਰ ਭਰਿਆ ਹੱਥ ਰੱਖੇ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਔਰ ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਕਿਰਪਾ ਕਰਕੇ ਸਭ ਦੇ ਮਨਾਂ ਨੂੰ ਪ੍ਰੇਰ ਕੇ ਆਪ ਲੈ ਲੈਣ। ਨਿੱਤ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।